ਸਤਿ ਸ਼੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਮੇਰੇ ਚੈਨਲ Libaas a Khass ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਜਾਗੋ ਲਈ ਆਊਟਫਿਟ ਰੈਡੀ ਕੀਤੀ ਆ, ਉਹ ਤੁਹਾਨੂੰ ਦਿਖਾਉਣੇ ਆ। ਇਹ ਬਾਗ ਦੇ ਖੱਦਰ ਦੇ ਬਾਗ ਦੇ ਉੱਪਰ ਵਰਕ ਕੀਤਾ ਹੋਇਆ ਸੂਟ, ਸ਼ਰਟ ਬਣੀ ਹੈ, ਬਾਰਡਰ ਬਣਿਆ ਉੱਪਰ ਤੱਕ, ਜਾਲ ਬਣਿਆ, ਬਾਜੂ ਦੇ ਵੀ ਬਾਰਡਰ ਦਿੱਤਾ ਹੈ। ਇਹ golden skin colour base ਹੈ ਔਰ ਕਲਰਫੁੱਲ ਇਹ ਤੇ ਵਰਕ ਹੋਇਆ ਔਰ ਇਹਦੇ ਨਾਲ ਆਪਾਂ ਸ਼ਰਾਰਾ ਦਿੱਤਾ, ਸਿਲਕ ਤੇ ਸ਼ਰਾਰਾ ਦਿੱਤਾ ਆਪਾਂ ਕਲੀਆਂ ਵਾਲਾ ਔਰ ਫਿਨਿਸ਼ਿੰਗ ਦਿੱਤੀ ਆਪਾਂ ਲੇਸ ਨਾਲ, ਮੋਤੀਆਂ ਵਾਲੀ ਨਾਲ। ਡਬਲ ਡਾਈ ਦੁਪੱਟਾ ਦਿੱਤਾ। ਇਹਨੂੰ ਤੁਸੀਂ ਰੈਡੀ ਕਰਵਾ ਸਕਦੇ ਹੋ ਤੁਸੀਂ ਸਾਡੇ ਤੋਂ। ਇਹਦੇ ਨਾਲ ਤੁਸੀਂ ਲਹਿੰਗਾ ਵੀ ਬਣਵਾ ਸਕਦੇ ਹੋ ਜਾਗੋ ਲਈ। ਬਹੁਤ ਪਿਆਰੀ ਆਊਟਫਿਟ ਬਣੀ ਹੈ। ਫਾਈਨਲ ਲੁੱਕ ਦੇਖ ਸਕਦੇ ਹੋ ਤੁਸੀਂ। ਡਿਫਰੈਂਟ ਦਿਖਾ ਰਹੇ ਹਾਂ। ਇਹ ਜੈਂਟਸ ਜੈਕਟ ਬਣੀ ਹੈ, ਜਾਗੋ ਦੇ ਫੰਕਸ਼ਨ ਲਈ ਰੈਡੀ ਹੋਈ ਹੈ, ਆਸਟ੍ਰੇਲੀਆ ਬਣ ਕੇ ਜਾ ਰਹੀ ਹੈ ਇਹ। ਦੇਖ ਸਕਦੇ ਹੋ ਤੁਸੀਂ ਫਿਨਿਸ਼ਿੰਗ, ਬਹੁਤ ਪਿਆਰੀ ਜੈਕਟ ਬਣੀ ਹੈ। ਤੁਸੀਂ ਐਦਾਂ ਸਾਡੇ ਤੋਂ, ਇਹ ਖੱਦਰ ਦੇ ਉੱਪਰ ਬਣੀ ਹੋਈ ਹੈ ਬਿਲਕੁਲ। ਤੁਸੀਂ ਸਾਡੇ ਤੋਂ ਐਦਾਂ ਫੁਲਕਾਰੀ ਦੇ ਉੱਪਰ ਬਾਗ ਦੇ ਕਢਾਈ ਦੀ ਜੈਕਟ, ਕੁੜਤੀ, ਲਹਿੰਗਾ ਬਣਵਾ ਸਕਦੇ ਹੋ ਦਿੱਤੇ ਹੋਏ ਨੰਬਰ ਤੇ ਸਾਡੇ ਆਰਡਰ ਕਰਕੇ। ਦੇਖ ਸਕਦੇ ਹੋ ਤੁਸੀਂ ਫਿਨਿਸ਼ਿੰਗ ਇਹਦਾ, ਫੁੱਲ ਹੈਵੀ ਬੈਕ ਆ। ਦੇਖੋ ਬੈਕ। ਇੱਦਾਂ ਤੁਸੀਂ ਲੇਡੀਜ਼ ਵੀ ਬਣਾ ਸਕਦੇ ਹੋ। Thank you.